ਸ਼ਲੋਕ ਮਹੱਲਾ ਤੀਜਾ। ਊਨਵ ਊਨਵ ਆਇਆ ਵਰਸੈ ਲਾਏ ਝੜੀ, ਨਾਨਕ ਭਾਣੈ ਚੱਲੈ ਕੰਤ ਕੈ, ਸੋ ਮਾਣੇ ਸਦਾ ਰਲੀ। ਮਹੱਲਾ ਤੀਜਾ। ਕਿਆ ਉਠ ਉਠ ਦੇਖੋ ਬਪੁੜੇ, ਇਸ ਮੇਘੈ ਹੱਥ ਕਿਛ ਨਾਹੇ। ਜਿਨ ਇਹੋ ਮੇਘ ਪਠਾਇਆ, ਤਿਸ ਰਾਖਹੁ ਮਨ ਮਾਹੇ। ਤਿਸਨੋ ਮਨ ਵਸਾਇਸੀ, ਜਾ ਕਉ ਨਦਰ ਕਰੇ। ਨਾਨਕ ਨਦਰੀ ਬਾਹਰੀ, ਸਭ ਕਰਨ ਭਲਾਹ ਕਰੇ। ਪਉੜੀ। ਸੋ ਹਰ ਸਦਾ ਸਰੇਵੀਐ, ਜਿਸ ਕਰਤ ਨ ਲਾਗੈ ਵਾਰ। ਆਡਾਣੇ ਆਕਾਸ ਕਰ, ਖਿਨ ਮਹਿ ਢਾਹਿ ਉਸਾਰਨ ਹਾਰ। ਆਪੇ ਜਗਤ ਉਪਾਇ ਕੈ, ਕੁਦਰਤ ਕਰੇ ਵਿਚਾਰ। ਮਨਮੁਖ ਅੱਗੈ ਲੇਖਾ ਮੰਗੀਐ, ਬਹੁਤੀ ਹੋਵੈ ਮਾਰ। ਗੁਰਮੁਖ ਪਤ ਸਿਉ ਲੇਖਾ ਨਿਬੜੈ, ਬਖਸੇ ਸਿਫਤ ਭੰਡਾਰ। ਓਥੈ ਹੱਥ ਨ ਅੱਪੜੈ, ਕੂਕ ਨ ਸੁਣੀਐ ਪੁਕਾਰ। ਓਥੈ ਸਤਿਗੁਰ ਬੇਲੀ ਹੋਵੈ, ਕੱਢ ਲਏ ਅੰਤੀ ਵਾਰ। ਇਨਾ ਜੰਤਾ ਨੂੰ ਹੋਰ ਸੇਵਾ ਨਹੀਂ, ਸਤਿਗੁਰ ਸਿਰ ਕਰਤਾਰ। ਸ਼ਲੋਕ ਮਹੱਲਾ ਤੀਜਾ। ਬਾਬੀਹਾ ਜਿਸਨੋ ਤੂੰ ਪੁਕਾਰਦਾ, ਤਿਸਨੋ ਲੋਚੈ ਸਭ ਕੋਏ। ਆਪਣੀ ਕਿਰਪਾ ਕਰ ਕੈ ਵਸਸੀ, ਵਣ ਤ੍ਰਿਣ ਹਰਿਆ ਹੋਏ। ਗੁਰ ਪ੍ਰਸਾਦੀ ਪਾਈਐ, ਵਿਰਲਾ ਬੂਝੈ ਕੋਏ। ਬਹਿੰਦਿਆਂ ਉਠਦਿਆਂ ਨਿਤ ਧਿਆਈਐ, ਸਦਾ ਸਦਾ ਸੁਖ ਹੋਏ। ਨਾਨਕ ਅੰਮ੍ਰਿਤ ਸਦ ਹੀ ਵਰਸਦਾ, ਗੁਰਮੁਖ ਦੇਵੈ ਹਰ ਸੋਏ। ਮਹੱਲਾ ਤੀਜਾ। ਕਲਮਲ ਹੋਈ ਮੇਦਨੀ, ਅਰਦਾਸ ਕਰੇ ਲਿਵ ਲਾਏ। ਸੱਚੈ ਸੁਣਿਆ ਕੰਨ ਦੇ, ਧੀਰਕ ਦੇਵੈ ਸਹਿਜ ਸੁਭਾਏ। ਇੰਦਰੈ ਨੋ ਫੁਰਮਾਇਆ, ਵੁਠਾ ਛੈ ਬਰ ਲਾਏ। ਅੰਨ ਧਨ ਉਪਜੈ ਬਹੁ ਘਣਾ, ਕੀਮਤ ਕਹਿਣ ਨ ਜਾਏ। ਨਾਨਕ ਨਾਮ ਸਲਾਹਿ ਤੂੰ, ਸਭਨਾ ਜੀਆ ਦੇਂਦਾ ਰਿਜਕ ਸੰਬਾਹੇ। ਜਿਤ ਖਾਧੈ ਸੁਖ ਊਪਜੈ, ਫਿਰ ਦੂਖ ਨ ਲਾਗੈ ਆਏ। ਪਉੜੀ। ਹਰ ਜੀਉ ਸੱਚਾ ਸੱਚ ਤੂੰ, ਸੱਚੇ ਲਹਿ ਮਿਲਾਏ। ਦੂਜੈ ਦੂਜੀ ਤਰਫ ਹੈ, ਕੂੜ ਮਿਲੈ ਨ ਮਿਲਿਆ ਜਾਏ।
ਆਪੇ ਜੋੜ ਵਿਛੋੜਿਐ, ਆਪੇ ਕੁਦਰਤ ਦੇ ਦਿਖਾਏ। ਮੋਹ ਸੋਗ ਵਿਜੋਗ ਹੈ, ਪੂਰਬ ਲਿਖਿਆ ਕਮਾਏ। ਹਉ ਬਲਿਹਾਰੀ ਤਿਨ ਕਉ, ਜੋ ਹਰ ਚਰਣੀ ਰਹੈ ਲਿਵ ਲਾਏ। ਜਿਉ ਜਲ ਮਹਿ ਕਮਲ ਅਲਿਪਤ ਹੈ, ਐਸੀ ਬਣਤ ਬਣਾਏ। ਸੇ ਸੁਖੀਏ ਸਦਾ ਸੋਹਣੇ, ਜਿਨ ਵਿੱਚੋਂ ਆਪ ਗਵਾਏ। ਤਿਨ ਸੋਗ ਵਿਜੋਗ ਕਦੇ ਨਹੀਂ, ਜੋ ਹਰ ਕੈ ਅੰਕ ਸਮਾਏ। ਸ਼ਲੋਕ ਮਹੱਲਾ ਤੀਜਾ। ਨਾਨਕ ਸੋ ਸਾਲਾਹੀਐ, ਜਿਸ ਵਸ ਸਭ ਕਿਛ ਹੋਏ। ਤਿਸੈ ਸਰੇ ਵਿਹੋ ਪ੍ਰਾਣੀ ਹੋ, ਤਿਸ ਬਿਨ ਅਵਰ ਨ ਕੋਏ। ਗੁਰਮੁਖ ਹਰ ਪ੍ਰਭ ਮਨ ਵਸੈ, ਤਾਂ ਸਦਾ ਸਦਾ ਸੁਖ ਹੋਏ। ਸਹਸਾ ਮੂਲ ਨ ਹੋਵਈ, ਸਭ ਚਿੰਤਾ ਵਿੱਚੋਂ ਜਾਏ। ਜੋ ਕਿਛ ਹੋਏ ਸੋ ਸਹਜੇ ਹੋਏ, ਕਹਿਣਾ ਕਿਛੂ ਨ ਜਾਏ। ਸੱਚਾ ਸਾਹਿਬ ਮਨ ਵਸੈ, ਤਾਂ ਮਨ ਚਿੰਦਿਆ ਫਲ ਪਾਏ। ਨਾਨਕ ਤਿਨ ਕਾ ਆਖਿਆ ਆਪ ਸੁਣੇ, ਜੇ ਲਇਅਨ ਪੰਨੈ ਪਾਏ। ਮਹੱਲਾ ਤੀਜਾ। ਅੰਮ੍ਰਿਤ ਸਦਾ ਵਰਸਦਾ, ਬੂਝਨ ਬੂਝਣ ਹਾਰ। ਗੁਰਮੁਖ ਜਿਨੀ ਬੁਝਿਆ, ਹਰ ਅੰਮ੍ਰਿਤ ਰਖਿਆ ਉਰ ਧਾਰ। ਹਰ ਅੰਮ੍ਰਿਤ ਪੀਵਹਿ ਸਦਾ ਰੰਗ ਰਾਤੇ, ਹਉਮੈ ਤ੍ਰਿਸ਼ਨਾ ਮਾਰ। ਅੰਮ੍ਰਿਤ ਹਰ ਕਾ ਨਾਮ ਹੈ, ਵਰਸੈ ਕਿਰਪਾ ਧਾਰ। ਨਾਨਕ ਗੁਰਮੁਖ ਨਦਰੀ ਆਇਆ, ਹਰ ਆਤਮ ਰਾਮ ਮੁਰਾਰ। ਪਉੜੀ। ਅਤੁੱਲ ਕਿਉ ਤੋਲੀਐ, ਵਿਣ ਤੋਲੇ ਪਾਇਆ ਨਾ ਜਾਏ। ਗੁਰ ਕੈ ਸ਼ਬਦ ਵਿਚਾਰੀਐ, ਗੁਣ ਮਹਿ ਰਹੈ ਸਮਾਏ। ਆਪਣਾ ਆਪ ਆਪ ਤੋਲਸੀ, ਆਪੇ ਮਿਲੈ ਮਿਲਾਏ। ਤਿਸ ਕੀ ਕੀਮਤ ਨਾ ਪਵੈ, ਕਹਿਣਾ ਕਿਛੂ ਨ ਜਾਏ। ਹਉ ਬਲਿਹਾਰੀ ਗੁਰ ਆਪਣੇ, ਜਿਨ ਸੱਚੀ ਬੂਝ ਦਿੱਤੀ ਬੁਝਾਏ। ਜਗਤ ਮੁਸੈ ਅੰਮ੍ਰਿਤ ਲੁੱਟੀਐ, ਮਨਮੁਖ ਬੂਝ ਨ ਪਾਏ। ਵਿਣ ਨਾਵੈ ਨਾਲ ਨ ਚਲਸੀ, ਜਾਸੀ ਜਨਮ ਗਵਾਏ। ਗੁਰਮਤਿ ਜਾਗੇ ਤਿਨੀ ਘਰ ਰਖਿਆ, ਦੂਤਾਂ ਕਾ ਕਿਛ ਨ ਵਸਾਏ। ਸ਼ਲੋਕ ਮਹੱਲਾ ਤੀਜਾ। ਬਾਬੀਹਾ ਨਾ ਬਿਲਲਾਏ ਨਾ ਤਰਸਾਏ, ਇਹੋ ਮਨ ਖਸਮ ਕਾ ਹੁਕਮ ਮੰਨ। ਨਾਨਕ ਹੁਕਮ ਮੰਨਿਐ ਤਿਖ ਉਤਰੈ, ਚੜੈ ਚਵਗਲ ਵੰਨ। ਮਹੱਲਾ ਤੀਜਾ। ਬਾਬੀਹਾ ਜਲ ਮਹਿ ਤੇਰਾ ਵਾਸ ਹੈ, ਜਲ ਹੀ ਮਾਹਿ ਫਿਰਾਹੇ। ਜਲ ਕੀ ਸਾਰ ਨ ਜਾਣਹੀ, ਤਾਂ ਤੂੰ ਕੂਕਣ ਪਾਹੇ।
ਜਲ ਥਲ ਚਹੁ ਦਿਸ ਵਰਸਦਾ, ਖਾਲੀ ਕੋ ਥਾਉ ਨਾਹੀ। ਏਤੈ ਜਲ ਵਰਸਦੈ ਤਿਖ ਮਰਹਿ ਭਾਗ ਤਿਨਾ ਕੇ ਨਾਹੀ। ਨਾਨਕ ਗੁਰਮੁਖ ਤਿਨ ਸੋਝੀ ਪਈ, ਜਿਨ ਵਸਿਆ ਮਨ ਮਾਹੇ। ਪਉੜੀ। ਨਾਥ ਜਤੀ ਸਿੱਧ ਪੀਰ ਕਿਨੈ ਅੰਤ ਨ ਪਾਇਆ, ਗੁਰਮੁਖ ਨਾਮ ਧਿਆਏ ਤੁਝੈ ਸਮਾਇਆ। ਜੁਗ ਛਤੀਹ ਗੁਬਾਰ ਤਿਸ ਹੀ ਪਾਇਆ, ਜਲਾ ਬਿੰਬ ਅਸਰਾਲ ਤਿਨੈ ਵਰਤਾਇਆ। ਨੀਲ ਅਨੀਲ ਅਗੰਮ ਸਰਜੀਤ ਸਬਾਇਆ, ਅਗਨ ਉਪਾਈ ਵਾਦ ਭੁਖ ਤਿਹਾਇਆ। ਦੁਨੀਆ ਕੈ ਸਿਰ ਕਾਲ ਦੂਜਾ ਭਾਇਆ, ਰਖੈ ਰਖਣਹਾਰ ਜਿਨ ਸ਼ਬਦ ਬੁਝਾਇਆ। ਸ਼ਲੋਕ ਮਹੱਲਾ ਤੀਜਾ। ਇਹੋ ਜਲ ਸਭ ਤੈ ਵਰਸਦਾ, ਵਰਸੈ ਭਾਇ ਸੁਭਾਏ। ਸੇ ਬਿਰਖਾ ਹਰੀਆਵਲੇ, ਜੋ ਗੁਰਮੁਖ ਰਹੇ ਸਮਾਏ। ਨਾਨਕ ਨਦਰੀ ਸੁਖ ਹੋਏ, ਏਨਾ ਜੰਤਾ ਕਾ ਦੁਖ ਜਾਏ। ਮਹੱਲਾ ਤੀਜਾ। ਭਿੰਨੀ ਰੈਣ ਚਮਕਿਆ, ਵੁਠਾ ਛਹਿਬਰ ਲਾਏ। ਜਿਤ ਵੁਠੈ ਅੰਨ ਧਨ ਬਹੁਤ ਊਪਜੈ, ਜਾਂ ਸਹੁ ਕਰੇ ਰਜਾਏ। ਜਿਤ ਖਾਧੈ ਮਨ ਤ੍ਰਿਪਤੀਐ, ਜੀਆਂ ਜੁਗਤ ਸਮਾਏ। ਇਹੋ ਧਨ ਕਰਤੇ ਕਾ ਖੇਲ ਹੈ, ਕਦੇ ਆਵੈ ਕਦੇ ਜਾਏ। ਗਿਆਨੀਆਂ ਕਾ ਧਨ ਨਾਮ ਹੈ, ਸਦ ਹੀ ਰਹੈ ਸਮਾਏ। ਨਾਨਕ ਜਿਨ ਕਉ ਨਦਰ ਕਰੇ, ਤਾਂ ਇਹੋ ਧਨ ਪੱਲੇ ਪਾਏ। ਪਉੜੀ। ਆਪ ਕਰਾਏ ਕਰੇ ਆਪ, ਹਉ ਕੈ ਸਿਉ ਕਰੀ ਪੁਕਾਰ। ਆਪੇ ਲੇਖਾ ਮੰਗਸੀ, ਆਪ ਕਰਾਏ ਕਾਰ। ਜੋ ਤਿਸ ਭਾਵੈ ਸੋ ਥੀਐ, ਹੁਕਮ ਕਰੇ ਗਾਵਾਰ। ਆਪ ਛਡਾਏ ਛੁੱਟੀਐ, ਆਪੇ ਬਖਸ਼ਣਹਾਰ। ਆਪੇ ਵੇਖੈ ਸੁਣੇ ਆਪ, ਸਭਸੈ ਦੇ ਆਧਾਰ। ਸਭ ਮਹਿ ਏਕ ਵਰਤਦਾ, ਸਿਰ ਸਿਰ ਕਰੇ ਵਿਚਾਰ। ਗੁਰਮੁਖ ਆਪ ਵਿਚਾਰੀਐ, ਲੱਗੈ ਸੱਚ ਪਿਆਰ। ਨਾਨਕ ਕਿਸਨੋ ਆਖੀਐ, ਆਪੇ ਦੇਵਨਹਾਰ। ਸ਼ਲੋਕ ਮਹੱਲਾ ਤੀਜਾ। ਬਾਬੀਹਾ ਇਹੋ ਜਗਤ ਹੈ, ਮਤ ਕੋ ਭਰਮ ਭੁਲਾਏ। ਇਹੋ ਬਾਬੀਹਾ ਪਸੂ ਹੈ, ਇਸਨੂੰ ਬੂਝਣ ਨਾਹਿ। ਅੰਮ੍ਰਿਤ ਹਰ ਕਾ ਨਾਮ ਹੈ, ਜਿਤ ਪੀਤੈ ਤਿਖ ਜਾਏ। ਨਾਨਕ ਗੁਰਮੁਖ ਜਿਨ ਪੀਆ, ਤਿਨ ਬਹੁੜ ਨ ਲਾਗੀ ਆਏ। ਮਹੱਲਾ ਤੀਜਾ। ਮਲਾਰ ਸੀਤਲ ਰਾਗ ਹੈ, ਹਰ ਧਿਆਇਐ ਸਾਂਤ ਹੋਏ। ਹਰ ਜੀਉ ਆਪਣੀ ਕਿਰਪਾ ਕਰੇ, ਤਾਂ ਵਰਤੈ ਸਭ ਲੋਏ। ਵੁਠੈ ਜੀਆ ਜੁਗਤ ਹੋਏ, ਧਰਣੀ ਨੋ ਸੀਗਾਰ ਹੋਏ। ਨਾਨਕ ਇਹੋ ਜਗਤ ਸਭ ਜਲ ਹੈ, ਜਲ ਹੀ ਤੇ ਸਭ ਕੋਏ। ਗੁਰ ਪ੍ਰਸਾਦੀ ਕੋ ਵਿਰਲਾ ਬੂਝੈ, ਸੋ ਜਨ ਮੁਕਤ ਸਦਾ ਹੋਏ। ਪਉੜੀ।
ਸੱਚਾ ਬੇਪਰਵਾਹ ਇੱਕੋ ਤੂੰ ਧਣੀ, ਤੂੰ ਸਭ ਕਿਛ ਆਪੇ ਆਪ ਦੂਜੇ ਕਿਸ ਗਣੀ। ਮਾਣਸ ਕੂੜਾ ਗਰਭ ਸੱਚੀ ਤੁਧ ਮਣੀ, ਆਵਾ ਗਉਣ ਰਚਾਏ ਉਪਾਈ ਮੇਦਨੀ। ਸਤਿਗੁਰ ਸੇਵੇ ਆਪਣਾ ਆਇਆ ਤਿਸ ਗਣੀ, ਜੇ ਹਉਮੈ ਵਿੱਚੋਂ ਜਾਏ ਤਾਂ ਕੇਹੀ ਗਣਤ ਗਣੀ। ਮਨਮੁਖ ਮੋਹਿ ਗੁਬਾਰ ਜਿਉ ਭੁੱਲਾ ਮੰਝ ਵਣੀ, ਕੱਟੇ ਪਾਪ ਅਸੰਖ ਨਾਵੈ ਇਕ ਕਣੀ। ਸ਼ਲੋਕ ਮਹੱਲਾ ਤੀਜਾ। ਬਾਬੀਹਾ ਖਸਮੈ ਕਾ ਮਹਿਲ ਨ ਜਾਣਹੀ, ਮਹਿਲ ਦੇਖ ਅਰਦਾਸ ਪਾਏ। ਆਪਣੇ ਭਾਣੈ ਬਹੁਤਾ ਬੋਲਹਿ, ਬੋਲਿਆ ਥਾਇ ਨ ਪਾਏ। ਖਸਮ ਵੱਡਾ ਦਾਤਾਰ ਹੈ, ਜੋ ਇੱਛੇ ਸੋ ਫਲ ਪਾਏ। ਬਾਬੀਹਾ ਕਿਆ ਬਪੁੜਾ, ਜਗਤੈ ਕੀ ਤਿਖ ਜਾਏ। ਮਹੱਲਾ ਤੀਜਾ। ਬਾਬੀਹਾ ਭਿੰਨੀ ਰੈਣ ਬੋਲਿਆ, ਸਹਜੇ ਸੱਚ ਸੁਭਾਏ। ਇਹੋ ਜਲ ਮੇਰਾ ਜੀਉ ਹੈ, ਜਲ ਬਿਨ ਰਹਿਣ ਨ ਜਾਏ। ਗੁਰ ਪ੍ਰਸਾਦੀ ਜਲ ਪਾਈਐ, ਵਿੱਚੋਂ ਆਪ ਗਵਾਏ। ਨਾਨਕ ਜਿਸ ਬਿਨ ਚਸਾ ਨ ਜੀਵੰਦੀ, ਸੋ ਸਤਿਗੁਰ ਦੀਆ ਮਿਲਾਏ। ਪੌੜੀ। ਖੰਡ ਪਤਾਲ ਅਸੰਖ ਮੈਂ ਗਣਤ ਨ ਹੋਈ, ਤੂੰ ਕਰਤਾ ਗੋਵਿੰਦ ਤੁਧ ਸਿਰਜੀ ਤੁਧੈ ਗੋਈ। ਲੱਖ 84 ਮੇਦਨੀ ਤੁਝ ਹੀ ਤੇ ਹੋਈ, ਇਕ ਰਾਜੇ ਖਾਨ ਮਲੂਕ ਕਹਿ ਹੈ ਕਹਾਵਹਿ ਕੋਈ। ਇਕ ਸਾਹ ਸਦਾਵਹਿ ਸੰਚ ਧਨ ਦੂਜੈ ਪਤ ਖੋਈ, ਇਕ ਦਾਤੇ ਇਕ ਮੰਗਤੇ ਸਭਨਾ ਸਿਰ ਸੋਈ। ਵਿਣ ਨਾਵੈ ਬਾਜਾਰੀਆ ਪੀਹਾਵਲ ਹੋਈ, ਕੂੜ ਨਿਖੁੱਟੇ ਨਾਨਕਾ ਸੱਚ ਕਰੇ ਸੋ ਹੋਈ। ਸ਼ਲੋਕ ਮਹੱਲਾ ਤੀਜਾ। ਬਾਬੀਹਾ ਗੁਣਵੰਤੀ ਮਹਿਲ ਪਾਇਆ, ਔਗੁਣਵੰਤੀ ਦੂਰ। ਅੰਤਰ ਤੇਰੈ ਹਰ ਵਸੈ, ਗੁਰਮੁਖ ਸਦਾ ਹਜੂਰ। ਕੂਕ ਪੁਕਾਰ ਨ ਹੋਵਈ, ਨਦਰੀ ਨਦਰ ਨਿਹਾਲ। ਨਾਨਕ ਨਾਮ ਰਤੇ ਸਹਜੇ ਮਿਲੇ, ਸ਼ਬਦ ਗੁਰੂ ਕੈ ਘਾਲ। ਮਹੱਲਾ ਤੀਜਾ। ਬਾਬੀਹਾ ਬੇਨਤੀ ਕਰੇ, ਕਰ ਕਿਰਪਾ ਦੇਹੁ ਜੀ ਦਾਨ। ਜਲ ਬਿਨ ਪਿਆਸ ਨ ਉਤਰੈ, ਛੁਟਕ ਜਾਹੇ ਮੇਰੇ ਪ੍ਰਾਨ। ਤੂੰ ਸੁਖ ਦਾਤਾ ਬੇਅੰਤ ਹੈ, ਗੁਣ ਦਾਤਾ ਨਿਧਾਨ। ਨਾਨਕ ਗੁਰਮੁਖ ਬਖਸ਼ ਲਏ, ਅੰਤ ਬੇਲੀ ਹੋਏ ਭਗਵਾਨ। ਪੌੜੀ। ਆਪੇ ਜਗਤ ਉਪਾਇ ਕੈ, ਗੁਣ ਔਗਣ ਕਰੇ ਵਿਚਾਰ। ਤ੍ਰੈ ਗੁਣ ਸਰਬ ਜੰਜਾਲ ਹੈ, ਨਾਮ ਨ ਧਰੇ ਪਿਆਰ। ਗੁਣ ਛੋਡ ਔਗਣ ਕਮਾਵੰਦੇ, ਦਰਗਹਿ ਹੋਏ ਖੁਆਰ। ਜੂਐ ਜਨਮ ਤਿਨੀ ਹਾਰਿਆ, ਕਿਤ ਆਏ ਸੰਸਾਰ। ਸੱਚੈ ਸ਼ਬਦ ਮਨ ਮਾਰਿਆ, ਅਹਨਿਸ ਨਾਮ ਪਿਆਰ। ਜਿਨੀ ਪੁਰਖੀ ਉਰ ਧਾਰਿਆ, ਸੱਚਾ ਅਲਖ ਅਪਾਰ।
ਤੂੰ ਗੁਣ ਦਾਤਾ ਨਿਧਾਨ ਹੈ, ਅਸੀਂ ਅਵਗਣਿਆਰ। ਜਿਸ ਬਖਸ਼ੇ ਸੋ ਪਾਇਸੀ, ਗੁਰ ਸ਼ਬਦੀ ਵਿਚਾਰ। ਸ਼ਲੋਕ ਮਹੱਲਾ ਪੰਜਵਾਂ। ਰਾਤ ਨਾ ਵਿਹਾਵੀ ਸਾਕਤਾਂ, ਜਿਨ੍ਹਾਂ ਵਿਸਰੈ ਨਾਉ। ਰਾਤੀ ਦਿਨਸ ਸੁਹੇਲੀਆ, ਨਾਨਕ ਹਰ ਗੁਣ ਗਾਓ। ਮਹੱਲਾ ਪੰਜਵਾਂ। ਰਤਨ ਜਵੇਹਰ ਮਾਣਕਾ, ਹੱਬੇ ਮਣੀ ਮਥੰਨ। ਨਾਨਕ ਜੋ ਪ੍ਰਭ ਭਾਣਿਆ, ਸੱਚੈ ਦਰ ਸੋਹੰਨ। ਪੌੜੀ। ਸੱਚਾ ਸਤਿਗੁਰ ਸੇਵ ਸੱਚ ਸਮਾਲਿਆ, ਅੰਤ ਖਲੋਆ ਆਏ ਜੇ ਸਤਿਗੁਰ ਅੱਗੈ ਘਾਲਿਆ। ਪੋਹਿ ਨ ਸਕੈ ਜਮ ਕਾਲ, ਸੱਚਾ ਰਖਵਾਲਿਆ। ਗੁਰ ਸਾਖੀ ਜੋਤ ਜਗਾਏ, ਦੀਵਾ ਬਾਲਿਆ। ਮਨਮੁਖ ਵਿਣ ਨਾਵੈ ਕੂੜਿਆਰ, ਫਿਰਹਿ ਬੇਤਾਲਿਆ। ਪਸੂ ਮਾਣਸ ਚੰਮ ਪਲੇਟੇ, ਅੰਦਰਹੁ ਕਾਲਿਆ। ਸਭੋ ਵਰਤੈ ਸੱਚ, ਸੱਚੈ ਸ਼ਬਦ ਨਿਹਾਲਿਆ। ਨਾਨਕ ਨਾਮ ਨਿਧਾਨ ਹੈ, ਪੂਰੈ ਗੁਰ ਦੇਖਾਲਿਆ।